ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਹੈ, ਅਸੀਂ ਉੱਠ ਚੁੱਕੇ ਹਾਂ। ਚਾਹ ਪਾਣੀ ਅਸੀਂ ਪੀ ਲਿਆ ਤੇ ਚਾਹ ਪਾਣੀ ਮੈਂ ਤਾਂ ਪੀ ਲਿਆ। ਸੁਨੇਹਾ ਗਈ ਨਹਾਉਣ, ਸੁਨੇਹਾ ਨਹਾਉਣ ਗਈ, ਰਿਸ਼ੀ ਸੁੱਤਾ ਪਿਆ। ਤੇ ਟਾਈਮ ਵੱਜੇ ਪੰਜ ਵੱਜ ਕੇ ਦਸ ਮਿੰਟ, ਇਹ ਥੋੜ੍ਹਾ ਜਿਹਾ ਅੱਗੇ ਆ, ਪੰਜ ਵੱਜ ਕੇ ਪੰਜ ਕੁ ਮਿੰਟ ਹੀ ਹੋਏ ਆ, ਪੰਜ ਮਿੰਟ ਅੱਗੇ ਆ। ਤੇ ਬਸ ਆ ਬਿਸਕੁਟ ਪਏ ਸੁਨੇਹਾ ਦੇ, ਚਾਹ ਪੀ ਲੂਗੀ ਆ ਕੇ। ਇੱਧਰ ਬਿਸਤਰਾ ਇਕੱਠਾ ਕਰਤਾ ਮੈਂ। ਤੇ ਇੱਧਰ ਹਨੇਰਾ ਦੇਖੋ ਕਿੰਨਾ ਪਿਆ, ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ ਹਜੇ ਤਾਂ। ਤੇ ਅਸੀਂ ਅੱਜ ਜਲਦੀ ਇਸ ਕਰਕੇ ਉੱਠੇ ਹਾਂ ਕਿਉਂਕਿ ਅਸੀਂ ਜਾਣਾ ਜੀ ਦਵਾਈ ਲੈਣ, ਮੈਂ ਤੇ ਸੁਨੇਹਾ ਨੇ, ਤੇ ਇਸ ਕਰਕੇ ਜਲਦੀ ਉੱਠ ਗਏ ਸੀ। ਬਸ ਉਹ ਨਹਾਉਣ ਗਈ ਆ, ਮੈਂ ਹੁਣ ਆਟਾ ਗੁੰਨ ਕੇ ਰੋਟੀ ਬਣਾ ਲੂੰਗੀ ਤੇ ਫਿਰ ਮੈਂ ਵੀ ਨਹਾ ਲੂੰਗੀ। ਫਿਰ ਅਸੀਂ ਮੰਦਰ ਵਗੈਰਾ ਜਾ ਕੇ ਬਸ ਹਨਾ, ਤੇ ਉਦੋਂ ਨੂੰ ਝਾੜੂ ਝੂੜੂ ਲਾ ਦੂਗੀ ਜਦੋਂ ਮੈਂ ਰੋਟੀ ਬਣਾਉਂਗੀ ਤੇ ਚਾਹ ਪੀ ਕੇ ਬਸ ਫਿਰ ਹਨਾ ਅਸੀਂ ਜਾਵਾਂਗੇ। ਆਟੋ ਤੇ ਜਾਵਾਂਗੇ ਸੱਤ ਵਾਲੇ ਤੇ, ਸੱਤ ਵਜੇ ਤਾਂ ਨਹੀਂ ਆਉਂਦਾ, ਛੇ ਚਾਲੀ ਤੇ ਆ ਜਾਂਦਾ। ਤੇ ਬਸ ਇਸ ਕਰਕੇ ਜਲਦੀ ਜਾ ਵੜਾਂਗੇ। ਤੇ ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ, ਠੀਕ ਹੈ ਜੀ।
ਤੇ ਇੱਥੇ ਚਾਹ ਮੇਰੀ ਧਰੀ ਹੋਈ ਸੀ, ਚਾਹ ਬਣ ਜੂਗੀ ਹੁਣ, ਦੁੱਧ ਪਾਤਾ ਮੈਂ। ਤੇ ਇੱਧਰ ਸਵੇਰ ਹੋ ਗਈ ਸੀ, ਦਿਨ ਚੜ੍ਹ ਗਿਆ ਸੀ। ਤੇ ਮੈਂ ਅੱਜ ਲੇਟ ਹੀ ਉੱਠੀ ਸੀ, ਸਾਢੇ ਪੰਜ ਵਜੇ ਉੱਠੀ ਸੀ, ਕਿਉਂਕਿ ਕਿਉਂਕਿ ਬੱਚਿਆਂ ਨੇ ਤਾਂ ਸਕੂਲ ਹਜੇ ਜਾਣਾ ਨਹੀਂ ਹੁੰਦਾ। ਤੇ ਫਿਰ ਇੱਧਰ ਮੈਂ ਪਾਣੀ ਗਰਮ ਧਰਿਆ ਸੀ। ਪਾਣੀ ਕਿਉਂ ਗਰਮ ਧਰਿਆ ਸੀ? ਪਾਣੀ ਇਸ ਕਰਕੇ ਗਰਮ ਧਰਿਆ ਸੀ ਕਿਉਂਕਿ ਮੈਂ ਭਿਉਣੇ ਸੀ ਛੋਲੇ ਕਾਲੇ, ਤੇ ਰਾਤ ਨੂੰ ਮੈਂ ਭਿਉਣੇ ਭੁੱਲ ਗਈ ਸੀ। ਫਿਰ ਮੈਂ ਕਿਹਾ ਚੱਲ ਵੀ ਪਾਣੀ ਗਰਮ ਕਰਕੇ ਚੰਗੀ ਤਰ੍ਹਾਂ ਉਬਾਲਾ ਦੇ ਕੇ ਪਾਣੀ ਨੂੰ ਫਿਰ ਪਾ ਦਾਂਗੇ, ਵੀ ਭਿੱਜ ਜਾਣਗੇ ਛੋਲੇ, ਤੇ ਇਸ ਕਰਕੇ। ਤੇ ਇੱਧਰ ਬਸ ਹੈ ਨਾ ਸੁੱਤੇ ਪਏ ਆ, ਮੈਂ ਇਹਨਾਂ ਨੂੰ ਹੁਣ ਉਠਾਊਂਗੀ ਚਾਹ ਬਣਾ ਕੇ, ਨਾਲ ਮੈਂ ਆਪਦੀ ਪੀਊਂਗੀ, ਨਾਲ ਇਹਨਾਂ ਨੂੰ ਉਠਾ ਦੂੰਗੀ ਵੀ ਚੱਲ ਚਾਹ ਵਗੈਰਾ ਪਾਣੀ ਪੀ ਲੈਣਗੇ। ਤੇ ਬਸ ਇੱਧਰ ਫਿਰ ਮੈਂ ਹੈ ਨਾ ਹੁਣ ਫਰਿੱਜ ਦੇ ਵਿੱਚੋਂ ਆਹ ਕੱਢ ਦੂੰਗੀ ਆਟਾ ਵਗੈਰਾ ਤੇ ਮਲਾਈ ਮਲੂਈ ਕੱਢੂੰਗੀ। ਤੇ ਮਲਾਈ ਨਾ ਇਹ ਰਿੜਕਣੀ ਸੀ, ਤੇ ਮੈਂ ਕਿਹਾ ਚੱਲ ਵੀ ਬਾਹਰ ਕੱਢ ਦਿੰਦੇ, ਕਿਉਂਕਿ ਠੰਡੀ ਬਾਹਲੀ ਹੋਈ ਪਈ ਸੀ ਫਰਿੱਜ 'ਚ। ਤੇ ਪਹਿਲਾਂ ਮੈਂ ਹੈ ਨਾ ਬਾਹਰ ਕੱਢਤੀ ਸੀ, ਫਿਰ ਮੈਂ ਕਿਹਾ ਚੱਲ ਦੁਪਹਿਰੇ ਜਿਹੇ ਰਿੜਕ ਦੂੰਗੀ, ਤੇ ਫਿਰ ਮੇਰਾ ਟਾਈਮ ਹੀ ਨਹੀਂ ਲੱਗਿਆ ਹੈ ਨਾ ਸਾਰਾ ਦਿਨ। ਫਿਰ ਮੈਂ ਦੁਬਾਰੇ ਫਰਿੱਜ 'ਚ ਸ਼ਾਮ ਨੂੰ ਰੱਖਤੀ ਸੀ, ਕਿਉਂਕਿ ਮੈਂ ਕਿਹਾ ਚੱਲ ਸੁਬਾਹ ਨੂੰ ਫਿਰ ਮੈਂ ਦਵਾਈ ਲੈਣ ਜਾਣੀ ਸੀ, ਮੈਂ ਕਿਹਾ ਚੱਲ ਵੀ ਫਿਰ ਆਪਾਂ ਰਿੜਕ ਲਾਂਗੇ ਦੂਜੇ ਦਿਨ, ਤੇ ਇਸ ਕਰਕੇ। ਤੇ ਬਸ ਫਿਰ ਮੈਂ ਇੱਥੇ ਮਲਾਈ ਬਾਹਰ ਕੱਢਤੀ ਸੀ, ਤੇ ਕਾ ਕਿੰਨੇ ਦਿਨਾਂ ਦੀ ਹੋਈ ਪਈ ਸੀ ਦੋ ਤਿੰਨ ਥਾਵਾਂ 'ਤੇ ਇਕੱਠੀ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਘਿਓ ਹੋ ਜਾਊਗਾ ਵੀ ਹੈ ਨਾ, ਵੀ ਚੱਲ ਦਾਲ ਸਬਜ਼ੀ 'ਚ ਪਾਇਆ ਜਾਂਦਾ ਜਵਾਕਾਂ ਦੇ, ਜਾਂ ਫਿਰ ਹੈ ਨਾ ਜੋਤ ਵਗੈਰਾ ਲੱਗ ਜਾਂਦੀ ਹੈ, ਤੇ ਇਸ ਕਰਕੇ। ਤੇ ਬਸ ਇੱਥੇ ਫਿਰ ਮੈਂ ਢੱਕਤੀ ਸੀ ਮਲਾਈ ਸਾਰੀ। ਤੇ ਇੱਧਰ ਮੇਰੀ ਚਾਹ ਵੀ ਰੈਡੀ ਹੋ ਗਈ ਸੀ, ਚਾਹ ਪਾਣੀ ਫਿਰ ਆਪਾਂ ਪੀ ਲਿਆ ਸੀ।
ਤੇ ਚਾਹ ਹੁਣ ਆਪਾਂ ਪੁਣ ਲਾਂਗੇ, ਪੁਣ ਕੇ ਤੇ ਫਿਰ ਆਪਾਂ ਜਵਾਕਾਂ ਨੂੰ ਵੀ ਉਠਾਵਾਂਗੇ ਤੇ ਆਪ ਵੀ ਪੀਵਾਂਗੇ। ਤੇ ਫਿਰ ਹੋ ਗਿਆ ਸੀ ਹੈ ਨਾ ਇਹ ਸੁਬਾਹ ਦਾ ਟਾਈਮ, ਤੇ ਕਿਉਂਕਿ ਇਹ ਹੈਗੀ ਅਗਲੇ ਦਿਨ ਦੀ ਵੀਡੀਓ। ਤੇ ਬਾਕੀ ਹੈ ਨਾ ਫਿਰ ਮੈਂ ਸਵੇਰੇ ਜਲਦੀ ਉੱਠੀ ਸੀ, ਅਸੀਂ ਜਾਣਾ ਸੀ ਦਵਾਈ ਲੈਣ। ਮੈਂ ਉੱਠੀ ਸੀ ਸਾਢੇ ਚਾਰ ਵਜੇ ਤੇ ਇੱਥੇ ਮੈਂ ਹੈ ਨਾ ਚਾਹ ਪਾਣੀ ਪੀ ਲਿਆ ਸੀ ਤੇ ਸੁਨੇਹਾ ਨੂੰ ਮੈਂ ਨਹਾਉਣ ਭੇਜਤਾ ਸੀ, ਮੈਂ ਕਿਹਾ ਤੂੰ ਨਹਾ ਲਾ, ਤੇ ਮੈਂ ਇੱਥੇ ਬਸ ਨਾਸ਼ਤਾ ਤਿਆਰ ਕਰਨ ਲੱਗ ਗਈ ਸੀ, ਕਿਉਂਕਿ ਨਾਸ਼ਤਾ ਇਸ ਕਰਕੇ ਤਿਆਰ ਕੀਤਾ ਸੀ ਮੈਂ ਤੇ ਵੀ ਹੈ ਨਾ ਵੀ ਮੈਂ ਜਾਣਾ ਸੀ ਅਸੀਂ ਸੱਤ ਵਜੇ, ਪੌਣੇ ਕੁ ਸੱਤ ਵਜੇ, ਤੇ ਮੈਂ ਕਿਹਾ ਚੱਲ ਫਟਾਫਟ ਨਾਸ਼ਤਾ ਤਿਆਰ ਕਰਦਾ। ਸੁਨੇਹਾ ਨੂੰ ਮੈਂ ਕਿਹਾ ਵੀ ਤੂੰ ਨਹਾ, ਉਹਨੇ ਸਿਰ ਧੋਣਾ ਸੀ, ਇਸ ਕਰਕੇ ਮੈਂ ਉਹਨੂੰ ਜਲਦੀ ਉਠਾਤਾ ਸੀ। ਮੈਂ ਕਿਹਾ ਫਿਰ ਬਾਲ ਨਹੀਂ ਸੁੱਕਦੇ, ਵੀ ਡਰੈਰ ਨਾਲ ਚੱਲ ਸੁਕਾ ਲੂਗੀ ਮਾੜਾ ਮੋਟਾ। ਤੇ ਬਸ ਫਿਰ ਮੈਂ ਆਟਾ ਗੁੰਨਿਆ, ਆਟਾ ਗੁੰਨ ਕੇ ਤੇ ਫਿਰ ਮੈਂ ਹੈ ਨਾ ਵੀ ਉਹ ਕਰ ਲਿਆ ਸੀ ਰੋਟੀ ਬਣਾ ਕੇ ਮੈਂ ਫਟਾਫਟ। ਦੁਪਹਿਰ ਦੀ ਤਾਂ ਮੈਂ ਬਣਾ ਕੇ ਨਹੀਂ ਗਈ ਸੀ, ਮੈਂ ਕਿਹਾ ਚੱਲ ਆ ਵੀ ਟਾਈਮ ਨਾਲ ਆ ਜਾਂਗੇ, ਆਪਾਂ ਬਣਾ ਲਾਂਗੇ। ਤੇ ਬਸ ਸਵੇਰ ਦਾ ਨਾਸ਼ਤਾ ਹੀ ਦੋ ਦੋ ਪਰੌਂਠੇ ਬਣਾਏ ਸੀ। ਫਿਰ ਮੈਂ ਇੱਧਰ ਲੱਗ ਗਈ ਸੀ ਭਾਂਡੇ ਸਾਫ਼ ਕਰਨ, ਕਿਉਂਕਿ ਜਿਹੜੇ ਆਪਾਂ ਚਾਹ ਪਾਣੀ ਪੀਤਾ ਸੀ ਉਹ ਭਾਂਡੇ ਪਏ ਸੀ। ਮੈਂ ਕਿਹਾ ਚੱਲ ਫਟਾਫਟ ਕਰਦਾ, ਰੋਟੀ ਮੈਂ ਬਣਾ ਲਈ ਸੀ। ਸੁਨੇਹਾ ਹਜੇ ਆਈ ਨਹੀਂ ਸੀ ਨਹਾ ਕੇ, ਮੈਂ ਕਿਹਾ ਚੱਲ ਉਹ ਆਊਗੀ ਫਿਰ ਮੈਂ ਵੀ ਨਹਾਉਣਾ। ਫਿਰ ਮੈਂ ਕਿਹਾ ਚੱਲ ਮੈਂ ਇੰਨੇ ਖੜ੍ਹੀ ਕੀ ਕਰੂੰਗੀ, ਭਾਂਡੇ ਸਾਫ਼ ਕਰ ਦਿੰਦੀ ਹਾਂ। ਤੇ ਫਿਰ ਹੈ ਨਾ ਸੁਨੇਹਾ ਨੂੰ ਮੈਂ ਕਿਹਾ ਚੱਲ ਆ ਜਾਊਗੀ, ਚਾਹ ਪਾਣੀ ਪੀ ਲੂਗੀ ਆਪਦਾ ਨਹਾ ਕੇ, ਨਾਲ ਬਾਲ ਸੁਕਾ ਲੂਗੀ, ਤੇ ਮੈਂ ਉਹਦੇ ਨੂੰ ਭਾਂਡੇ ਸਾਫ਼ ਕਰ ਦੂੰਗੀ ਤੇ ਬਸ ਸਲਫ ਵਗੈਰਾ ਸਾਫ਼ ਕਰੂੰਗੀ। ਤੇ ਦਵਾਈ ਅਸੀਂ ਹੈ ਨਾ ਫਿਰ ਸਾਜਰੇ ਇਸ ਕਰਕੇ ਜਾਂਦੇ ਕਿਉਂਕਿ ਉੱਥੇ ਵੀ ਕਾਫੀ ਟਾਈਮ ਲੱਗ ਜਾਂਦਾ, ਪਹਿਲਾਂ ਤਾਂ ਬੱਸਾਂ ਟਾਈਮ ਲਾ ਦਿੰਦੀਆਂ, ਤੇ ਫਿਰ ਹੈ ਨਾ ਸਾਢੇ ਨੌ ਪੌਣੇ ਦਸ ਉੱਥੇ ਪਹੁੰਚੀਦਾ, ਤੇ ਫਿਰ ਉੱਥੇ ਤੁਰ ਕੇ ਵੀ ਜਾਂਦੇ ਹਾਂ, ਜਾ ਕੇ ਫਿਰ ਉੱਥੇ ਭੀੜ ਵੀ ਬਹੁਤ ਜ਼ਿਆਦਾ ਹੁੰਦੀ ਹੈ ਮਰੀਜ਼ਾਂ ਦੀ, ਕਿਉਂਕਿ ਕਈ ਵਾਰ ਤਾਂ ਛੀੜੀ ਹੁੰਦੀ ਆ, ਦੋ ਚਾਰ ਜਣੇ ਹੁੰਦੇ, ਕਈ ਵਾਰ ਕਾਫੀ ਹੋ ਜਾਂਦੀ ਆ, ਫਿਰ ਉੱਥੇ ਵੀ ਟਾਈਮ ਲੱਗ ਜਾਂਦਾ। ਫਿਰ ਆਉਂਦੇ ਹੋਏ ਹੈ ਨਾ ਬੰਦਾ ਫਿਰ ਅੱਡੇ ਤੱਕ ਤੁਰ ਕੇ ਆਉਂਦੇ ਹਾਂ ਅਸੀਂ, ਫਿਰ ਉੱਥੇ ਟਾਈਮ ਲੱਗ ਜਾਂਦਾ। ਫਿਰ ਬੱਸ ਕਈ ਵਾਰ ਤਾਂ ਲੱਗੀ ਹੁੰਦੀ ਆ ਬੱਸ ਸਟੈਂਡ 'ਤੇ, ਕਈ ਵਾਰ ਲੱਗੀ ਨਹੀਂ ਹੁੰਦੀ, ਫਿਰ ਉੱਥੇ ਵੀ ਬਹਿਣਾ ਪੈਂਦਾ। ਤੇ ਇਸ ਕਰਕੇ ਫਿਰ ਅਸੀਂ ਸਾਜਰੇ ਜਾਂਦੇ, ਫਿਰ ਵੀ ਸਾਨੂੰ ਢਾਈ ਤਿੰਨ ਵੱਜ ਜਾਂਦੇ ਵਾਪਸ ਆਉਂਦਿਆਂ ਨੂੰ, ਕਿਉਂਕਿ ਪਿੱਛੋਂ ਤਾਂ ਅਸੀਂ ਆ ਜਾਂਦੇ ਹਾਂ ਹੈ ਨਾ, ਬੱਸਾਂ ਵੀ ਲੰਬੇ ਰੋਡ ਦੇ ਆਉਂਦੇ ਮਿਲ ਜਾਂਦੀਆਂ। ਜਦੋਂ ਫਿਰ ਜਗਰਾਉਂ ਆਉਂਦੇ, ਜਗਰਾਉਂ ਤੋਂ ਆ ਕੇ ਫਿਰ ਬੱਸ ਮਿਲਦੀ ਨਹੀਂ ਵੀ ਉੱਥੇ ਹੈ ਨਾ, ਮਿਸ ਹੋ ਜਾਂਦੀ ਕਈ ਵਾਰ, ਕਈ ਵਾਰ ਹੈ ਨਾ ਵੀ ਲੰਘ ਜਾਂਦੀ, ਯਾਨੀ ਕਿ ਕਈ ਵਾਰ ਵੀ ਖੜ੍ਹੀ ਵੀ ਹੁੰਦੀ ਹੈ ਲੱਗੀ, ਅਤੇ ਕਈ ਵਾਰ ਬਹਿਣਾ ਪੈਂਦਾ ਉੱਥੇ ਅੱਧਾ ਘੰਟਾ ਕਈ ਵਾਰ। ਤੇ ਹੁਣ ਤਾਂ ਇੱਕ ਬੱਸ ਲੱਗ ਗਈ ਹੈ ਨਾ, ਫਿਰ ਉੱਥੇ ਅੱਧਾ ਘੰਟਾ ਸਾਨੂੰ ਬਹਿਣਾ ਪਿਆ ਸੀ ਅੱਜ ਤਾਂ, ਨਹੀਂ ਤਾਂ ਘੰਟਾ ਬਹਿਣਾ ਪੈਂਦਾ ਸੀ। ਤੇ ਉਹ ਜਿਹੜੀ ਘੰਟੇ ਬਾਅਦ ਬੱਸ ਮਿਲਦੀ ਸੀ, ਦੋ ਵਜੇ ਤੁਰਦੀ ਸੀ, ਉਹ 'ਚ ਤਾਂ ਬਾਹਲੀ ਭੀੜ ਹੁੰਦੀ ਸੀ, ਬੁਰਾ ਹਾਲ ਹੋ ਜਾਂਦਾ ਸੀ, ਕਿਉਂਕਿ ਉਹਦੇ ਵਿੱਚ ਦੋ ਵਜੇ ਛੁੱਟੀ ਹੁੰਦੀ ਬੱਚਿਆਂ ਨੂੰ ਨਾ ਸਕੂਲੋਂ, ਬੱਚੇ ਵੀ ਹੁੰਦੇ ਸੀ ਕਾਫੀ, ਤੇ ਉਹਨਾਂ ਨੇ ਕੌਂਕੇ ਵਗੈਰਾ ਉਤਰਨਾ ਹੁੰਦਾ ਸੀ, ਇਸ ਕਰਕੇ। ਤੇ ਫਿਰ ਬਾਕੀ ਸਵਾਰੀਆਂ ਹੋ ਜਾਂਦੀਆਂ, ਬਾਕੀ ਕੰਮਾਂ ਕਾਰਾਂ ਵਾਲੀਆਂ ਜਿਹੜੀਆਂ ਲੇਡੀਜ਼ ਹੁੰਦੀਆਂ ਉਹ ਵੀ ਹੋ ਜਾਂਦੀਆਂ, ਤਾਂ ਕਰਕੇ ਭੀੜ ਬਹੁਤ ਹੁੰਦੀ ਆ ਉਹ 'ਚ ਤਾਂ ਵੀ ਖੜ੍ਹਨ ਨੂੰ ਵੀ ਨਹੀਂ ਥਾਂ ਹੁੰਦੀ। ਇਸ ਕਰਕੇ ਫਿਰ ਹੁਣ ਨਾ ਬੱਸਾਂ ਦਾ ਥੋੜ੍ਹਾ ਟਾਈਮ ਰੂਟੀਨ ਚੇਂਜ ਕਰਤਾ ਉਹਨਾਂ ਨੇ, ਤੇ ਹੁਣ ਇੱਕ ਪੈਂਤੀ 'ਤੇ ਬੱਸ ਤੁਰਦੀ ਹੈ। ਫਿਰ ਸਾਨੂੰ ਉਹ ਮਿਲ ਗਈ ਸੀ, ਅਸੀਂ ਇੱਕ ਪੰਜ 'ਤੇ ਪਹੁੰਚ ਗਏ ਸੀ ਜਗਰਾਉਂ। ਫਿਰ ਅੱਜ ਸਾਨੂੰ ਉਹ ਬੱਸ ਮਿਲ ਗਈ ਸੀ, ਇਸ ਕਰਕੇ ਅਸੀਂ ਆ ਗਏ ਸੀ ਜਲਦੀ ਢਾਈ ਵਜੇ।
ਹਾਲ ਚੱਕ ਦੇ। ਤੇ ਜੀ ਹੁਣ ਅਸੀਂ ਚੱਲੇ ਆਂ, ਬਸ ਰੋਟੀ ਪਾਣੀ ਖਾ ਲਿਆ ਤੇ ਛੇ ਅਠਾਈ ਹੋ ਗਏ, ਬਸ ਪੈਂਤੀ ਕੁ ਤੇ ਤੁਰਦੇ ਆਂ। ਚਾਹ ਰਹਿ ਗਈ ਥੋੜ੍ਹੀ ਜਿਹੀ, ਪੀ ਲਈਏ ਤੇ ਬਸ ਫਿਰ ਰੈਡੀ ਤਾਂ ਹੈਗੇ ਆ, ਚੱਲੇ ਆਂ ਅਸੀਂ। ਠੀਕ ਹੈ ਜੀ, ਅੱਗੇ ਜਾ ਕੇ ਮਿਲਾਂਗੇ ਤੁਹਾਨੂੰ। ਤੇ ਇੱਥੇ ਜੀ ਅਸੀਂ ਤੁਰ ਪਏ ਸੀ ਬੱਸ ਸਟੈਂਡ ਤੋਂ, ਬੱਸ ਤੁਰ ਪਈ ਸੀ ਜਗਰਾਉਂ ਤੋਂ ਰਾਏਕੋਟ ਨੂੰ। ਤੇ ਆਹ ਬੱਸ ਹੈ ਨਾ ਇੱਥੇ ਰੁਕੀ ਸੀ ਥੋੜ੍ਹਾ ਟਾਈਮ ਬੱਸ, ਤੇ ਇੱਥੋਂ ਵੀ ਫਿਰ ਸਵਾਰੀਆਂ ਕਾਫੀ ਹੋ ਜਾਂਦੀਆਂ, ਦੋ ਤਿੰਨ ਚੌਂਕ ਜਿਹੇ ਪੈਂਦੇ ਆ। ਫਿਰ ਇੱਥੇ ਕੁਛ ਤਾਂ ਸ਼ੋਪ ਖੁੱਲ੍ਹ ਗਈ ਸੀ, ਕੁਛ ਆ ਹੈ ਨਾ ਜਿਹੜੇ ਸੇਲ ਕਰਦੇ ਹੁੰਦੇ ਆ ਸਮਾਨ ਵੀ ਸੇਲ ਦਾ ਲਾਉਂਦੇ ਆ ਥੋੜ੍ਹਾ ਜਿਹਾ ਸਸਤਾ, ਅਤੇ ਵੀ ਇਹ ਖੋਲ੍ਹ ਰੱਖੀਆਂ ਸੀ ਇਹਨਾਂ ਨੇ। ਆਹ ਸਕੂਲ ਹੈ ਇੱਥੇ ਸੰਤੀ ਸਕੂਲ। ਅਤੇ ਬਸ ਫਿਰ ਅੱਗੇ ਬਾਜ਼ਾਰ ਆ ਜਾਂਦਾ, ਬਾਜ਼ਾਰ ਤੋਂ ਬਾਅਦ ਫਿਰ ਬਸ ਹੈ ਨਾ ਸ਼ੁਰੂ ਹੋ ਜਾਂਦਾ ਗਾਂਹ ਰਾਏਕੋਟ ਦਾ ਵੀ ਜਾਣੀ ਕਿ। ਅਤੇ ਬਸ ਫਿਰ ਅਸੀਂ ਇੱਥੇ ਦਵਾਈ ਬੂਟੀ ਲੈ ਕੇ ਆਪਦੇ ਆ ਗਏ ਸੀ। ਇੱਥੇ ਮੰਦਰ ਸੀ, ਮੰਦਰ ਦੇ ਵਿੱਚ ਆਏ ਸੀ ਕਿਉਂਕਿ ਅੱਜ ਮੰਦਰ ਸੁਬਾਹ ਜਾਇਆ ਨਹੀਂ ਗਿਆ। ਫਿਰ ਅਸੀਂ ਆਖਿਆ ਚੱਲ ਇੱਥੇ ਹੈ ਨਾ ਆਪਦਾ ਮੱਥਾ ਟੇਕ ਲੈਂਦੇ ਹਾਂ ਇੱਥੇ। ਬਸ ਫਿਰ ਮੈਂ ਜਲ ਚੜਾਉਣ ਲੱਗ ਗਈ ਸੀ ਸ਼ਿਵ ਜੀ ਦੇ ਅਤੇ ਸ਼ਿਵਲਿੰਗ ਦੇ ਉੱਪਰ। ਅਤੇ ਫਿਰ ਮੈਂ ਕਿਹਾ ਚੱਲ ਵੀ ਸਾਰੇ ਮੈਂ ਜਲ ਚੜ੍ਹਾ ਤਾ ਸੀ। ਮੈਂ ਸੁਨੈਣ ਕਿਹਾ, ਮੈਂ ਕਿਹਾ ਚੱਲ ਅਸੀਂ ਬੇਲ ਪੱਤਰ ਉੱਥੋਂ ਹੀ ਲੈ ਆਏ ਸੀ ਡੇਰੇ 'ਚੋਂ ਹੀ, ਜਿੱਥੋਂ ਦਵਾਈ ਲੈਂਦੇ ਹਾਂ, ਅਤੇ ਉੱਥੋਂ ਲਿਆ ਕੇ ਫਿਰ ਮੈਂ ਕਿਹਾ ਚੱਲ ਇੱਥੇ ਚੜ੍ਹਾ ਦਾਂਗੇ, ਨਾਲੇ ਤਾਂ ਨਾਲੇ ਫਿਰ ਆਪਾਂ ਹੈ ਨਾ ਵੀ ਇੱਕ ਅੱਧਾ ਉੱਪਰ ਸ਼ਿਵਲਿੰਗ ਤੋਂ ਲੈ ਕੇ ਖਾ ਲਾਂਗੇ ਆਪਦੇ ਰੋਗ ਵਾਸਤੇ। ਅਤੇ ਬਸ ਇੱਥੇ ਫਿਰ ਮੈਂ ਆਪਦੀ ਪੂਜਾ ਕਰੀ ਜਾਂਦੀ ਸੀ। ਆਹ ਸੁਨੇਹਾ ਲਿਆਈ ਪਰਸ ਆਪਦੇ ਵਾਸਤੇ, ਦੇਖੋ ਇੱਦਾਂ ਦਾ, ਇਹਦੇ ਵਿੱਚ ਦੋ ਪੋਕਟ ਹੈ, ਆਹ ਪੋਕਟ ਹੈ ਇੱਕ ਤੇ ਇੱਕ ਆਹ ਪੋਕਟ। ਤੇ ਸੌ ਸੌ ਦੀ ਸੇਲ ਲੱਗੀ ਸੀ, ਉੱਥੋਂ ਲਿਆ ਸੀ ਅਸੀਂ। ਤੇ ਆਹ ਮੇਰੀ ਦਵਾਈ ਹੈ ਸਾਰੀ, ਇਹਦਾ ਤੁਹਾਨੂੰ ਪਤਾ ਹੀ ਹੈ ਕਹੀ ਜੀ ਹੈ। ਤੇ ਇੱਕ ਬਸ ਆਹ ਸਮਾਨ ਜਿਹਾ ਲਿਆਂਦਾ, ਇੱਕ ਆਹ ਕਲੇਚਰ ਲਿਆਂਦਾ ਮੈਂ ਆਹ ਸਨੇਹਾ ਨੇ ਲਿਆਂਦਾ ਰਾਜਮਾ। ਆਹ ਲਿਆਂਦੀ ਹੈ ਪਿੰਨ, ਸੂਈਆਂ ਜਿਹਨੂੰ ਕਹਿੰਦੇ ਆਪਾਂ, ਇਹ ਲਿਆਂਦੀ। ਤੇ ਨੇਲ ਪੇਂਟ ਲਿਆਂਦੀ ਹੈ, ਇੱਕ ਤਾਂ ਆਹ ਲਿਆਂਦੀ ਵਾਈਟ ਵਾਲੀ, ਇੱਕ ਲਈ ਨੇ ਆਹ ਵਾਲੀ, ਲਾਈਟ ਕਲਰ ਹੀ ਆ ਦੋਨੇ। ਤੇ ਬਸ ਇੱਕ ਮੈਂ ਆਪਦੇ ਆਹ ਛੋਟੀਆਂ ਜਿਹੀਆਂ ਬਾਲੀਆਂ ਲਿਆਂਦੀਆਂ ਕੰਨਾਂ 'ਚ ਪਾਉਣ ਨੂੰ, ਥੋੜ੍ਹੀਆਂ ਜਿਹੀਆਂ ਵੱਡੀਆਂ ਵੀ ਸੀ, ਐਂ ਟੋਪਸ ਵਾਂਗੂ ਉੱਪਰ ਸੀ ਤੇ ਥੱਲੇ ਉਹ ਮੋਤੀ ਜਿਹੇ ਲਮਕਦੇ ਸੀ, ਉਹ ਵੀ ਪੰਜਾਹ ਦੀਆਂ ਸੀ ਤੇ ਇਹ ਵੀ ਪੰਜਾਹ ਦੀਆਂ, ਫਿਰ ਮੈਂ ਇਹੀ ਲੈ ਲਈ, ਮੈਂ ਕਿਹਾ ਵੀ ਸੋਹਣੀ। ਬਸ ਇੰਨਾ ਕੁ ਕੁਛ ਲਿਆਂਦਾ, ਹੋਰ ਤਾਂ ਅਸੀਂ ਕੁਛ ਲਿਆਂਦਾ ਨਹੀਂ ਸੀ। ਤੇ ਮੀਂਹ ਬਹੁਤ ਸੀ ਉੱਥੇ ਬਰਨਾਲੇ। ਤੇ ਹੁਣ ਅਸੀਂ ਆ ਗਏ, ਬਸ ਆ ਕੇ ਤੁਹਾਨੂੰ ਸਮਾਨ ਦਿਖਾਇਆ ਬਸ। ਤੇ ਰੋਟੀ ਭੁੱਖ ਲੱਗੀ ਪਈ ਹੈ, ਰੋਟੀ ਬਣਾਉਣੀ ਹੈ ਇੱਕ, ਸੋਚਦੇ ਆ ਵੀ ਹਨਾ ਬਿਸਕੁਟ ਵਗੈਰਾ ਚਾਹ ਨਾਲ ਖਾ ਲਈਏ, ਚੱਲ ਵੀ ਪੌਣੇ ਤਿੰਨ ਤਾਂ ਹੋ ਗਏ, ਬਾਕੀ ਦੇਖਦੇ ਆ। ਤੇ ਉੱਥੇ ਤਾਂ ਮੀਂਹ ਹਨਾ, ਬੱਦਲਵਾਈ, ਪਹਿਲਾਂ ਬੱਦਲਵਾਈ ਸੀ, ਫਿਰ ਮੀਂਹ ਉਤਰਿਆ ਸੀ, ਫਿਰ ਅਸੀਂ ਮੀਂਹ ਪੈਂਦੇ ਦੇ ਵਿੱਚ ਹੀ ਅੱਡੇ 'ਚ ਬੱਸ ਲਈ ਆ ਕੇ ਫਟਾਫਟ। ਤੇ ਬਸ ਹੁਣ ਮੈਂ ਰੋਟੀ ਦੇਖਦੀ ਹਾਂ ਜਾਂ ਚਾਹ ਚੂਹ ਬਣਾਉਂਦੀ ਹਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ ਬਾਅਦ 'ਚ। ਤੇ ਜੀ ਹੁਣ ਆਪਾਂ ਵੀਡੀਓ the and ਕਰਦੇ ਹਾਂ ਇੱਥੇ ਹੀ, ਤੇ ਆਪਾਂ ਹੁਣ ਰੈਸਟ ਕਰਦੇ ਹਾਂ ਕਿਉਂਕਿ ਚਾਹ ਪਾਣੀ ਪੀ ਲਿਆ, ਥੋੜ੍ਹੀ ਥਕਾਵਟ ਹੋਈ ਜਾਂਦੀ ਹੈ ਸਫ਼ਰ ਦੇ ਵਿੱਚ। ਤੇ ਭਾਂਡੇ ਵਗੈਰਾ ਹਜੇ ਪਏ ਆ, ਉਹ ਫਿਰ ਮਾਂਜਾਂਗੇ। ਤੇ ਮੈਂ ਆਹ ਬਾਲੀਆਂ ਜਿਹੜੀਆਂ ਲਿਆਂਦੀ ਸੀ, ਆਹ ਦੇਖੋ ਜੀ ਪਾ ਲਈਆਂ, ਦੇਖੋ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਸੋਹਣੀਆਂ ਲੱਗਦੀਆਂ। ਇਹ ਮੈਂ ਤਾਂ ਲਿਆਂਦੀਆਂ, ਮੈਂ ਕਿਹਾ ਵੀ ਹਨਾ ਹਰ ਟਾਈਮ ਪਾਉਣ ਨੂੰ ਠੀਕ ਆ, ਕਿਉਂਕਿ ਟੋਪਸ ਵਗੈਰਾ ਇੱਕ ਤਾਂ ਕੋਲੀ ਵਗੈਰਾ ਡਿੱਗਣ ਦਾ ਡਰ ਰਹਿੰਦਾ ਤੇ ਫਿਰ ਬਾਕੀ ਲਾਉਣੀਆਂ ਪੈਂਦੀਆਂ। ਤੇ ਆਹ ਦੇਖੋ, ਤੇ ਆਹ ਮੈਂ ਪਾ ਲਈਆਂ ਸੀ ਬਸ, ਹੋਰ ਤਾਂ ਅਸੀਂ ਕੁਛ ਲਿਆਏ ਨਹੀਂ ਖਾਸ, ਬਾਕੀ ਸੌਦਾ ਵਗੈਰਾ ਲੈਣਾ ਸੀ ਥੋੜ੍ਹਾ ਜਿਹਾ ਰਾਸ਼ਨ, ਮੈਂ ਕਿਹਾ ਚਲ ਉੱਥੋਂ ਹੀ ਲੈ ਲਾਂਗੇ ਬਰਨਾਲੇ। ਫਿਰ ਸਾਨੂੰ ਨਾ ਉੱਥੇ ਟਾਈਮ ਨਹੀਂ ਲੱਗਿਆ, ਮੀਂਹ ਆ ਗਿਆ ਸੀ ਕਾਫੀ, ਫਿਰ ਅਸੀਂ ਸੋਚਿਆ ਮੈਂ ਕਿਹਾ ਵੀ ਚੱਲਦੇ ਹਾਂ। ਤੇ ਬਸ ਇੱਥੇ ਹੀ ਕਰਦੇ ਵੀਡੀਓ the and ਆਪਾਂ, ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ ਮੌਜ ਪਿੰਡਾਂ ਦੀ ਤੇ, ਤੇ ਸਾਡੇ ਚੈਨਲ ਨੂੰ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਸੋਹਣੇ ਸੋਹਣੇ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੁਸੀਂ ਦੇਖ ਤਾਂ ਲੈਂਦੇ ਹੋ ਵੀਡੀਓ ਨੂੰ ਤੇ ਲਾਈਕ ਨਹੀਂ ਕਰਦੇ, ਨਾ ਤੁਸੀਂ ਸਬਸਕ੍ਰਾਈਬ ਕਰਦੇ ਹੋ। ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।